ਆ ਬਾਹਲਾ ਹੀ ਕੰਮ ਖਰਾਬ ਆ ਯਾਰ, ਇੱਥੇ ਕਰਦੀ ਕਿਆ ਪੁਲਿਸ ਖੜੀ?
ਪੰਜਾਬ 'ਚ ਪਿਸਤੌਲ ਦੀ ਨੋਕ 'ਤੇ ਲੁੱਟ ਦੀ ਵੱਡੀ ਵਾਰਦਾਤ।
ਇੱਥੇ ਸਿੱਧਾ ਹੱਥ ਪਾਇਆ ਉਹਨੇ, ਸਿੱਧਾ ਹੱਥ ਪਾਇਆ ਦਰਾਜ ਤੇ ਉਹਨੇ। ਦਰਾਜ ਤਾਂ ਚਾਰ ਪੰਜ ਵਾਰ ਦਾ।
ਮਨੀ ਐਕਸਚੇਂਜਰ ਨੂੰ ਬਦਮਾਸ਼ਾਂ ਨੇ ਬਣਾਇਆ ਲੁੱਟ ਦਾ ਸ਼ਿਕਾਰ। ਲੱਖਾਂ ਰੁਪਏ ਦੀ ਲੁੱਟ ਕਰ ਬਦਮਾਸ਼ ਸ਼ਰੇਆਮ ਫਰਾਰ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੱਥਾਂ 'ਚ ਪਿਸਤੌਲ ਫੜ ਇਹ ਲੁਟੇਰੇ ਇਸ ਦੁਕਾਨ ਦੇ ਅੰਦਰ ਦਾਖਲ ਹੋ ਜਾਂਦੇ ਨੇ। ਆਉਂਦਿਆਂ ਸਾਰ ਇਹਨਾਂ ਬਦਮਾਸ਼ਾਂ ਨੇ ਬਜ਼ੁਰਗ ਦੁਕਾਨਦਾਰ ਨੂੰ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ ਤੇ ਸ਼ਰੇਆਮ ਹਥਿਆਰ ਲਹਿਰਾਉਣੇ ਸ਼ੁਰੂ ਵੀ ਕਰ ਦਿੱਤੇ। ਇਸ ਮੌਕੇ ਇਹਨਾਂ ਨੇ ਦੁਕਾਨਦਾਰ ਦੇ ਸਿਰ ਤੇ ਪਿਸਤੌਲ ਰੱਖ ਲਿਆ ਤੇ ਉਸ ਨੂੰ ਡਰਾਉਣ ਧਮਕਾਉਣਾ ਸ਼ੁਰੂ ਕਰ ਦਿੱਤਾ ਅਤੇ ਫਿਰ ਇਸ ਲੁਟੇਰੇ ਨੇ ਬਜ਼ੁਰਗ ਦੁਕਾਨਦਾਰ ਨੂੰ ਥੱਲੇ ਸੁੱਟ ਲਿਆ। ਇਸ ਤੋਂ ਬਾਅਦ ਲੁਟੇਰੇ ਦਾ ਦੂਜਾ ਸਾਥੀ ਗੱਲੇ ਕੋਲ ਆ ਜਾਂਦਾ ਹੈ ਤੇ ਜਿੰਨੇ ਪੈਸੇ ਗੱਲੇ 'ਚ ਪਏ ਹੁੰਦੇ ਨੇ, ਇਹ ਲੁਟੇਰੇ ਸਾਰੇ ਪੈਸੇ ਲੁੱਟ ਚੰਦ ਮਿੰਟਾਂ 'ਚ ਮੌਕੇ ਤੋਂ ਫਰਾਰ ਹੋ ਗਏ। ਲੁੱਟ ਦੀ ਇਹ ਵਾਰਦਾਤ ਹੁਸ਼ਿਆਰਪੁਰ 'ਚ ਹੋਈ ਹੈ। ਇਸ ਵਾਰਦਾਤ ਤੋਂ ਬਾਅਦ ਦੁਕਾਨਦਾਰਾਂ 'ਚ ਸਹਿਮ ਦਾ ਮਾਹੌਲ ਪਾਇਆ ਜਾ ਰਿਹਾ ਹੈ ਤੇ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਜਾਣਕਾਰੀ ਮੁਤਾਬਕ ਇਸ ਵਾਰਦਾਤ ਦੀ ਜਾਣਕਾਰੀ ਮਿਲਣ ਤੋਂ ਬਾਅਦ ਪੁਲਿਸ ਵੱਲੋਂ ਇਹਨਾਂ ਲੁਟੇਰਿਆਂ ਦੀ ਭਾਲ ਸ਼ੁਰੂ ਕਰ ਦਿੱਤੀ ਗਈ ਹੈ।
ਬਸ ਕੁਛ ਨਹੀਂ, ਇੱਕ ਅੰਦਰ ਆਇਆ, ਮੇਰੇ ਤੋਂ ਪਿਸਤੌਲ ਤਾਨਤਾ, ਕਹਿੰਦਾ ਜੋ ਦੇ ਲੋ ਹੈਗਾ, ਜੋ ਹੈਗਾ ਦੇ ਲੋ ਸਾਨੂੰ। ਦੂਏ ਕੋਲ ਡਾਟ ਸੀਗਾ, ਉਹ ਡਾਟ ਵਾਲੇ ਨੇ ਮੈਂ ਨਾ ਏਦਾਂ ਉੱਠਣ ਦੀ ਕੋਸ਼ਿਸ਼ ਕੀਤੀ, ਉਹਨੂੰ ਥੱਲੇ ਦੱਬ ਲਿਆ, ਕਹਿੰਦੇ ਰੌਲਾ ਪਾਇਆ, ਦੇਖਿਓ ਗਨ ਪੁਆਇੰਟ ਤੇ ਆ ਕਹਿੰਦਾ।
ਤੇ ਕਿੰਨੀ ਕੁ ਅਮਾਉਂਟ ਜਿਹੜੀ ਲੈ ਗਏ ਆ? ਕੋਈ ਭਾਰਤੀ ਕਰੰਸੀ ਸੀ ਜਾਂ ਬਾਹਰਲੀ ਵੀ ਸੀਗੀ?
ਭਾਰਤੀ ਕਰੰਸੀ ਥੋੜੀ ਬਹੁਤ ਬਾਹਰਲੀ ਵੀ ਸੀ।
ਸਾਹਮਣੇ ਆਈ ਇਸ ਲੁੱਟ ਦੀ ਵਾਰਦਾਤ ਨੇ ਕਾਨੂੰਨ ਵਿਵਸਥਾ ਤੇ ਵੱਡੇ ਸਵਾਲ ਖੜੇ ਕਰ ਦਿੱਤੇ ਨੇ। ਇਹ ਤਸਵੀਰਾਂ ਇਹ ਸਾਬਿਤ ਕਰ ਰਹੀਆਂ ਨੇ ਲੁਟੇਰੇ ਬੇਖੌਫ ਹੋ ਚੁੱਕੇ ਨੇ। ਕਿਤੇ ਕਤਲ ਹੋ ਰਹੇ ਨੇ, ਕਿਤੇ ਲੁੱਟ।
ਜੇਕਰ ਜਿੱਥੇ ਇੰਨੀ ਭੀੜ ਭਾੜ ਵਾਲੀ ਜਗ੍ਹਾ ਸੇਫ ਨਹੀਂ ਹੈਗੀ, ਬਾਕੀ ਬਾਜ਼ਾਰ ਦਾ ਕੀ ਬਣੂਗਾ? ਮੈਂ ਕਿਹਾ ਜੋ ਹਾਲਾਤ ਹੈ ਇਸ ਵੇਲੇ ਉਹ ਖਰੇ ਨਹੀਂ। ਦੱਸੋ, ਇੱਕ ਇੰਨੀ ਭੀੜ ਭਾੜ ਦੇ ਇਲਾਕੇ ਦੇ ਵਿੱਚ ਆ ਕੇ ਉਹ ਸ਼ਰੇਆਮ ਲੁੱਟ ਕੇ ਲੈ ਗਏ ਔਰ ਪੁਲਿਸ, ਜੇ ਉਹ ਪੁਲਿਸ ਨੂੰ ਫੋਨ ਕਰਦਾ ਨਾ, ਪੁਲਿਸ ਨੇ ਫੋਨ ਹੀ ਨਹੀਂ ਚੱਕਿਆ। ਸਾਨੂੰ ਬਾਜ਼ਾਰ ਖੋਲ੍ਹਣਾ, ਜਦ ਅਸੀਂ ਸੇਫ ਹੀ ਨਹੀਂ ਹੈਗੇ, ਫਿਰ ਅਸੀਂ ਕਮਾਣ ਤਾਂ 10 ਰੁਪਏ ਆਏ ਆ ਲੱਖਾਂ ਹਰ ਤੋਂ ਗਵਾ ਕੇ ਜਾਣਾ ਘਰ ਨੂੰ, ਤੇ ਦੁਕਾਨਾਂ ਖੋਲ੍ਹਣੀਆਂ ਖਾਲੀ ਘਰੇ ਬੈਠੇ ਨਹੀਂ ਘਰੇ।
ਤੇ ਲੱਖਾਂ ਰੁਪਏ ਦੀ ਲੁੱਟ ਹੋ ਜਾਂਦੀ।
ਦੀਆਂ ਵਾਰਦਾਤਾਂ, ਜਿਸ ਕਰਕੇ ਅਪਰਾਧੀਆਂ ਦੇ ਹੌਸਲੇ ਲਗਾਤਾਰ ਬੁਲੰਦ ਹੁੰਦੇ ਜਾ ਰਹੇ ਨੇ।